ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕ ਗਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਗਾਂ ਤੁਹਾਨੂੰ ਸੂਈ ਸਵਾਈ ਦਿਖਾਵਾਂਗੇ ਤੇ ਮੱਝ ਤੁਹਾਨੂੰ ਗੱਭਣ ਦਿਖਾਉਣੀ ਹੈ। ਇਹ ਆ ਵੀ ਗੱਭਣ ਆਪਣੀ ਪਾਸ ਕਰਕੇ ਵੇਖ ਚਾਖ ਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਵਿਕ ਗਿਆ ਪਰਸੋਂ ਵਾਲਾ ਸਾਰਾ ਮਾਲ ਫਿਰ?
ਹਾਂਜੀ ਹਾਂਜੀ, ਵਿਕ ਗਿਆ, ਵਿਕ ਗਿਆ ਜੀ।
ਅੱਜ ਦੋ ਆ ਗਈਆਂ ਹਨਾ ਫਿਰ? ਅੱਜ ਫਿਰ ਭਾਅ ਛੋਟੇ ਹੀ ਆ?
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਹੀ ਭਾਅ ਦੇ ਦੇਣੀ ਆ ਭਾਜੀ ਅੱਜ।
ਅੱਛਾ,
ਵੈੜ ਵੀ ਜਾਇਜ਼ ਹੀ ਭਾਅ ਦੇਣੀ ਤੇ ਮੈਂਹ ਵੀ।
ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦੇ ਕਰੀ ਫਿਰ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਹੈ ਜੀ। ਤੇ ਚਲੋ ਪਹਿਲਾਂ ਵੈੜ ਵਿਖਾ ਦਈਏ ਨਾ।
ਹਾਂਜੀ ਹਾਂਜੀ।
ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਥਣ ਜਿਹੜਾ ਬੜਾ ਕਮਾਲ ਦਾ ਇਹਦੇ ਕੋਲ ਹੈ, ਤਾਜੀ ਸੂਈ ਆ। ਆ ਥਣ ਦੇਖ ਸਕਦੇ ਜੀ, ਗੁਲਾਬੀ ਰੰਗ ਦਾ ਥਣ ਆ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ, ਬਾਕੀ ਹੈਗੀ ਠੰਡੀ ਧੀਰੀ ਆ, ਮਿਲਕ ਵੇਨ ਵੀ ਚੰਗੀ ਲੱਗੀ ਹੈ।
ਵੇਖੋ ਭਾਜੀ, ਠੰਡੀ ਧੀਰੀ ਜੇ।
ਕਿੰਨੇ ਚਿਰ ਦੀ ਸੂਈ ਜੇ?
ਸੂਈ ਜੋ 15 ਦਿਨਾਂ ਦੀ, ਮਗਰ ਵੱਛੀ ਜੀ।
ਮਗਰ ਵੱਛੀ ਜਿਹੜੀ ਚੰਗੀ ਆ। ਤੇ ਦੁੱਧ ਕਿੰਨਾ ਕਰ ਗਈ ਤਿਆਰ?
ਦੁੱਧ ਮੇਰੇ ਕੋਲ 17 ਹੋਊਗਾ, ਪਰ 16 ਲੀਟਰ ਦੀ ਆਪਣੀ ਗਰੰਟੀ ਹੋਊਗੀ।
ਪੱਕਾ ਤਿਆਰ ਜਿਹੜਾ ਮੌਕੇ ਤੇ।
ਹਾਂਜੀ, ਜਿਹੜਾ ਕੰਡੇ ਵਾਲਾ ਤਿਆਰ ਜੀ।
ਤੋਰੋ ਫਿਰ ਇਹਨੂੰ। 16-17 ਲੀਟਰ ਜਿਹੜਾ ਦੁੱਧ ਕਹਿੰਦੇ ਵੀ ਹੈਗਾ ਮੌਕੇ ਤੇ, ਕੋਈ ਵੀਰ ਆਪਣਾ ਦੋ ਟਾਈਮ ਚਵਾਈ ਕਰਕੇ ਲੈ ਜੇ। ਬਾਕੀ ਇਹ ਆ ਵੀ ਮਗਰ ਵੀ ਇਹਦੇ ਵੱਛੀ ਆ।
ਰਾਤੀ ਮਾਲ ਆਇਆ ਹਾਲੀ ਜੀ। ਠੰਡੀ ਠੰਡੀ ਬੜੀ ਹੈ ਜੀ, ਸੀਲੀਆਂ ਬੜੀਆਂ।
ਠੀਕ ਹੈ, ਹੈਗੀ ਠੰਡੀ ਧੀਰੀ ਆ।
ਇਧਰੋਂ ਵਿਖਾ ਦਿਓ ਥਣ ਕਰੀ।
ਤੇ ਬਹਿਣੀ ਵਾਲੇ ਪਾਸੇ ਦਾ ਥਣ ਇੱਕ ਵਾਰੀ ਦੇਖ ਸਕਦੇ ਜੀ। ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਤੇ ਜਿੱਦਾਂ ਦਾ ਬਾਜ਼ਾਰ ਤੇ 60 ਦੀ ਦੇ ਦਈਏ ਭਾਜੀ।
ਕਰ ਦਈਏ ਮਾਣ ਤਾਨ।
ਪੰਜ ਹੀ ਛੱਡ ਦਈਏ ਭਾਜੀ, ਮੈਂ ਤਾਂ ਕਹਿੰਦਾ।
ਅੱਛਾ, 55,000 ਦੀ ਕਰਨੀ ਛੋਟ ਛਾਟ ਹੋਰ?
ਹਾਂਜੀ, ਬਾਕੀ ਕਰਾ ਲਓ ਤੁਸੀਂ ਜਿੰਨੀ ਕਰਾਉਣੀ।
ਇੱਕੋ ਗੱਲ ਕਰ ਦਈਏ ਫਿਰ ਬਿਲਕੁਲ ਜੈਸ ਨੋ, ਛੋਟ ਛੋਟ ਸਾਰਾ ਕੁਝ ਕਰਕੇ ਪੂਰੇ 50 ਦੀ।
500 ਰੁਪਇਆ ਛੋੜ ਜੋ ਬਸ, ਇਹ ਤੋਂ ਥਾਂ ਨਹੀਂ ਹੋਣੀ।
ਅੱਛਾ, ਠੀਕ ਹੈ, ਠੀਕ।
ਹਾਂਜੀ, ਬਾਕੀ ਵੈੜ ਚੰਗੀ ਜੇ, ਵੇਖ ਲਓ, ਕੋਈ ਨੁਕਸ ਨਹੀਂ ਹੈਗਾ ਵੈੜ ਦੇ ਵਿੱਚ।
ਹਾਂਜੀ ਹਾਂਜੀ,
ਜਿੰਨੀ ਵੀ ਸਾਰੀ ਸਾਫ ਹੈ ਭਾਜੀ।
ਉਹ ਰਾਤੀ ਮਾਲ ਆਂਦਾ ਹਲੇ ਸਾਰਾ ਤੇ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਆ ਮੱਝ।
ਇਹ ਗੱਭਣ ਆ ਜੇ ਤੇ ਚੰਗੀ ਭਰੂਗੀ ਥੱਲੇ, ਆ ਦੇਖ ਸਕਦੇ ਜੀ।
ਇਹ ਪਿਛਲੇ ਸੂਏ ਭਾਜੀ ਉਧਰੋਂ ਲੈਂਦੀ ਸੀ ਮੱਝ ਵੀਰ ਉਹਨਾਂ ਨੇ।
ਅੱਛਾ,
ਹਾਂਜੀ ਯਾਰ, ਕਹਿੰਦੇ ਦੂਜਾ ਸੂਆ ਸੂਣਾ ਹੈ, ਦਿਨ ਇੱਥੇ ਹੈਗੇ ਜੋ 12 ਦਿਨਾਂ ਲੈ ਗਏ ਸੂਣ ਦੇ।
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਪਿਛਲੇ ਸੂਏ ਦੇ ਨਾਲ ਗਿਆ 16 17 ਕਿਲੋ ਕੱਢਿਆ, ਐਰਕਾਂ ਵੀ 14 15 ਕਿਲੋ ਕੱਢੀ ਜਾਊਗੀ ਭਾਜੀ।
ਚਲੋ ਗਰਮੀ ਗਰਮੀ ਆ, ਇੰਨਾ ਕੱਢੀ ਜਾਵੇ ਹਨਾ, ਬੜਾ ਹੈ।
ਹਾਂਜੀ ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ।
ਪੂਰੀ ਵੱਡੀ ਮੈਂਹ ਭਾਜੀ।
ਲੈ ਜਾਓ। ਬਾਕੀ ਇਹ ਆ ਵੀ ਸਰੀਰੋਂ ਭਾਰੀ ਆ, ਕੱਦ ਵਜਨ ਚ ਮੱਝ ਚੰਗੀ ਆ, ਥੱਲਿਓਂ ਚੰਗੀ ਭਰਨੀ ਆ ਜੇ ਕੋਈ ਅਜੇ 10 ਦਿਨ ਖੜਦੀ ਆ। ਆਹ ਦੇਖ ਸਕਦੇ ਜੀ, ਸਾਂਭੀ ਸੁੰਭੀ ਚੰਗੀ ਆ ਤੇ ਥੱਲਿਓਂ ਚੰਗੀ ਭਰੂਗੀ।
ਤੂੰ ਪਰ ਫਰਸ਼ ਵਿਖਾ।
ਤੇ ਥਣ ਇਹਦੇ ਦੇਖ ਸਕਦੇ ਆ, ਹਵਾਨਾ ਗਾਣਾ ਵੀ ਚੰਗਾ ਤਿਆਰ ਕਰਨਾ ਇਹਨੇ, ਮਿਲਕ ਮੈਨੂੰ ਵੀ ਸੋਹਣੀ ਦਿਖਣ ਦੀ ਹੈ। ਬਾਕੀ ਜੇ ਟਾਈਮ ਸਵੇਰ ਦਾ ਵਾ, ਜੇ ਪੂਰੇ ਰੱਜੇ ਰੁੱਜੇ ਨਹੀਂ ਆ ਪਸ਼ੂ, ਕਈ ਵਾਰੀ ਨਵੀਂ ਜਗ੍ਹਾ ਤੇ ਆ ਕੇ ਵੀ ਪਸ਼ੂ ਪੂਰਾ ਢਿੱਡ ਨਹੀਂ ਭਰਦਾ। ਮੁੱਲ ਫਿਰ ਇਹਦਾ ਵੀ ਜਾਇਜ਼ ਹੀ ਕਰੀਏ।
ਮੁੱਲ ਭਾਜੀ ਜੇ ਤਿਆਰ ਹੋਈ ਹੁੰਦੀ ਤੇ ਤੁਹਾਨੂੰ ਪਤਾ 1.20 ਦੀ ਵਿਕਣੀ ਸੀ।
ਹਾਂਜੀ,
ਹੁਣ ਦੇ ਦਈਏ 95 ਦੀ,
ਹੋਰ ਮਾਣ ਕਰੀਏ, ਜਿੰਨੇ ਦਿਨ ਖੜਦੀ ਨਾ 95 ਚ ਓਨੇ ਹਜ਼ਾਰ ਛੱਡ ਦਈਏ,
90 ਦੀ ਦੇ ਦਈਏ, 85,000 ਦੀ ਦੇ ਦਈਏ।
85 ਦੀ ਦੇ ਦਈਏ।
ਦੂਜਾ ਸੁਣੋ 82,000 ਦੀ ਦੇ ਦਾਂਗੇ, ਹਜ਼ਾਰ ਹੋਰ ਛੱਡ ਦਾਂਗੇ, 81,000 ਦੀ।
ਅੱਛਾ ਅੱਛਾ 81,000 ਦੀ ਦੇ ਦੋਗੇ, ਠੀਕ ਹੈ।
ਹਾਂਜੀ ਹਾਂਜੀ, ਚਲੋ ਇਦਾਂ ਦੀ ਬਾਹਰੋਂ ਮਿਲਦੀ ਨਹੀਂ ਜੋ ਤਿਆਰ ਹੋ ਗਏ 1,20,000 ਦੀ ਮੈਂ ਜੀ।
ਇਹ ਹਾਂਜੀ ਹਾਂਜੀ, ਇਹ ਆ ਵੀ ਜਿਹੜਾ ਖੜ ਕੇ ਸਾਂਭ ਲੂਗਾ ਤੇ ਨਾਲ ਰਕਮ ਜੋੜ ਜੂਗੀ ਚੰਗੀ।
ਹਾਂਜੀ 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 ਹਾਂਜੀ,
ਬਾਕੀ ਕੋਈ ਫੋਨ ਲਾਵੇ ਇੱਕ ਵਾਰੀ,
ਇਧਰੋਂ ਥਾਂ ਵਿਖਾ ਦੇ।
ਕੋਈ ਗੱਲ ਨਹੀਂ, ਜੋ ਕਰ ਦਾਂਗੇ ਭਾਜੀ, ਹੋਰ ਥੋੜਾ ਬਹੁਤਾ ਮਾਨਦਾਨ ਇੱਧਰ।
ਉਹਨੇ ਇੱਕੀ ਮਾਨਤਾ ਨਾਲ ਜੇ ਹੋਰ ਹੋ ਜਾਊਗਾ। ਇੱਧਰ ਵੀ ਥਣ ਦੇਖ ਸਕਦੇ, ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਤੇ ਬਾਕੀ ਚਲੋ ਕੋਈ ਫੋਨ ਲਾਵੇ ਤੇ ਪਸ਼ੂ ਦੋਵੇਂ ਚੰਗੇ ਸੋਹਣੇ ਆ ਤਰ੍ਹਾਂ, ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।